ਉਹਨਾਂ ਦੇ ਕੋਲ ਇਹ ਵੀਰ ਆ ਗਿਆ ਮੇਰਾ।
ਸਤਿ ਸ੍ਰੀ ਅਕਾਲ ਜੀ।
ਆ ਗਿਆ। ਸ਼ਾਬਾਸ਼ ਹੈ ਮੇਰੇ ਵੀਰ ਤੈਨੂੰ।
ਠੀਕ ਹੈ ਜੀ।
ਤੂੰ ਸਿੰਪਲ Cycle ਆਂ ਤੇ ਇੰਨਾ ਕਰ ਰਹੇ ਹੋ, ਪਰ ਰਾਤ ਦੀ ਗਲਤੀ ਨਾ ਕਰੀ।
ਨਹੀਂ ਨਹੀਂ, ਹੁਣ ਨਹੀਂ ਕਰਦੇ
ਨਾ ਮਾਫੀ ਕੋਈ ਨਹੀਂ।
ਇਹ ਪਿੰਡ ਆ ਗਿਆ ਜੀ ਕਾਂਗਰਗਾ। ਸਾਹਮਣੇ ਕਾਂਗਰਗੇ ਪਿੰਡ ਦੇ ਘਰ ਆ ਗਏ ਤੇ ਇੱਧਰ ਆਰਮੀ ਵਾਲੇ ਜਵਾਨਾਂ ਦੇ ਟੈਂਟ ਲੱਗੇ ਹੋਏ ਆ ਤੇ ਆਰਮੀ ਵਾਲੇ ਜਵਾਨਾਂ ਦੇ ਟੈਂਟਾਂ ਦੇ ਸਾਹਮਣੇ ਹੈਲੀਪੈਡ ਦੋ ਬਣੇ ਹੋਏ ਹੈਗੇ। ਆਹ ਉਹ ਕਾਰਡ ਜਿਹਾ ਬੰਦ ਹੈਗਾ, ਕੋਈ ਰੁਪਿਆ ਇਹਦਾ ਕੁਛ ਨਹੀਂ ਲੱਗਦਾ, ਵੀ ਆਪਦੀ ਸੇਫਟੀ ਵਾਸਤੇ ਹੁੰਦਾਗਾ। ਸਮਝਦੇ ਹੋ ਤੁਸੀਂ ਕੀ ਗੱਲਬਾਤ ਵੀ ਇੰਨੀ ਉਚਾਈ ਤੇ ਜਾਣਾ ਹਨਾ, ਇਹ ਟੁੱਕ ਜਿਹਾ ਦੇ ਦਿੰਦੇ ਹੈਗੇ। ਸਤਿ ਸ੍ਰੀ ਅਕਾਲ ਜੀ। ਇਹ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਦਿੱਲੀ ਤੋਂ ਆਏ।
ਦਿੱਲੀ ਤੋਂ ਜੀ?
ਹਾਂਜੀ ਹਾਂਜੀ।
ਬਾਪੂ ਜੀ ਕਿੰਨੀ ਉਮਰ ਹੋ ਗਈ?
ਮੇਰੀ 52 ਹੈ।
52।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 24 ਤਰੀਕ ਜੀ, ਦਿਨ ਸ਼ਨੀਵਾਰ, ਤੇ ਆਪਾਂ ਖੜੇ ਆ ਜੀ ਗੋਬਿੰਦ ਘਾਟ ਤੇ ਪਿੱਛੇ ਤੁਸੀਂ ਦੇਖ ਰਹੇ ਹੋਗੇ ਜਿਹੜੇ ਟਰੈਕ ਤੇ ਆਪਾਂ ਜਾਣਾਗਾ ਹੈਗਾ ਗੋਬਿੰਦ ਧਾਮ, ਜਿਹੜਾ ਕਿ 14 ਕਿਲੋਮੀਟਰ ਦਾ ਆਪਣਾ ਅੱਜ ਦਾ ਸਫ਼ਰ ਹੈਗਾ ਜੀ। ਤੇ ਬਿਲਕੁਲ ਉਚਾਈ ਹੈਗੀ ਤੇ ਰਾਹ 'ਚ ਕੀ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਨਾ, ਵਾਹਿਗੁਰੂ ਦੀ ਕਿਰਪਾ ਨਾਲ ਦਿੱਕਤ ਤਾਂ ਕੋਈ ਕਾਹਨੂੰ ਆਵੇ। ਤੇ ਉਹ ਸਾਹਮਣੇ ਦੇਖੋ ਤੁਸੀਂ, ਜਿਹੜਾ ਉਹ ਸਾਹਮਣੇ ਗੱਡੀਆਂ ਖੜੀਆਂ ਨਾ ਜੀ, ਉਹ ਟਰੈਕ ਜਾਂਦਾਗਾ ਤੇ ਉਸ ਪੁਲ ਤੋਂ ਉੱਤੋਂ ਦੀ ਆਪਾਂ ਜਾਣਾਗਾ। ਵੀਡੀਓ ਨਾਲ ਤੁਸੀਂ ਬਣੇ ਰਹੋ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਨਵੇਂ ਆ ਤੇ ਆਪਣੇ ਪੇਜ ਨੂੰ ਆਪਦੇ ਨਾਲ ਜੋੜ ਵੀ ਲਿਓ। ਤੇ ਜੋ ਵੀ ਰਾਹ 'ਚ ਕੁਝ ਵੀ ਗੱਲਬਾਤ ਹੋਊਗੀ ਨਾ, ਕਿੱਦਾਂ ਦਾ ਟਰੈਕ ਹੋਊਗਾ, ਕਿੱਦਾਂ ਦਾ ਸਫ਼ਰ ਆ, ਕਿੰਨੀ ਚੜ੍ਹਾਈ ਹੈਗੀ, ਠੰਡ ਵਗੈਰਾ ਹੈਗੀ ਆ, ਬਰਫ਼ ਹੈਗੀ, ਜੋ ਵੀ ਆ, ਕੀ ਕੀ ਸਮਾਨ ਚਾਹੀਦਾਗਾ, ਵੀ ਅੱਗੇ ਤੋਂ ਤੁਸੀਂ ਆਉਣਾ ਜੇ ਸਾਨੂੰ ਦਿੱਕਤ ਆਉਂਦੀ ਹੈ ਤਾਂ ਤੁਹਾਨੂੰ ਨਾ ਉਹ ਦਿੱਕਤ ਆਵੇ, ਤਾਂ ਆਪਾਂ ਕੱਲੀ ਕੱਲੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਵੀਡੀਓ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਧੰਨਵਾਦ ਜੀ ਸਾਰਿਆਂ ਦਾ। ਦੇਖੋ ਜੀ ਸੰਗਤਾਂ ਪੂਰੀਆਂ ਤਿਆਰ ਹੈ, ਕਾਫੀ ਸੰਗਤਾਂ ਜਾ ਚੁੱਕੀਆਂ ਹੈਗੀਆਂ ਪਰ ਹਜੇ ਕਾਫੀ ਸੰਗਤਾਂ ਇੱਥੇ ਹੀ ਹੈ। ਸਾਰਿਆਂ ਦੀ ਜਾਣ ਦੀ ਤਿਆਰੀ ਹੈਗੀ ਤੇ ਆਪਾਂ ਵੀ ਬਸ ਜਲਦੀ ਸਫ਼ਰ ਜਿਹੜਾ ਆਪਣਾ ਸ਼ੁਰੂ ਕਰ ਦਿਆਂਗੇ। ਟਾਈਮ ਬਾਈ 8:30 ਹੋ ਗਏ ਤੇ ਮੈਂ ਤੇ ਬਾਈ ਬਰਾੜ ਬੜੇ ਉਲਝੇ ਫਿਰਦੇ ਆ ਰਾਤ ਦੇ, ਕਿਉਂਕਿ ਜਗ੍ਹਾ ਇਹੋ ਜਿਹੀ ਆ ਬਾਈ ਇੱਥੇ ਨੈਟਵਰਕ ਨਹੀਂ ਹੈਗਾ ਆਉਂਦਾ। ਤੇ ਹੁਣ ਇੱਕ ਹੋਟਲ ਤੋਂ ਪਤਾ ਕਰਿਆਗਾ, ਥੱਲੇ ਬਾਈਆਂ ਤੋਂ, ਕਹਿੰਦੇ ਉੱਤੇ ਵਾਈਫਾਈ ਲੱਗਿਆ ਹੋਇਆ, ਕੁਛ ਪੇ ਕਰ ਦਾਂਗੇ ਹਨਾ, ਤੇ ਕਹਿਣਗੇ ਤਾਂ ਤੇ ਵੀਡੀਓ ਅਪਲੋਡ ਕਰਕੇ ਫਿਰ ਸੰਗਤਾਂ ਜਿਹੜੀਆਂ ਚਾਲੇ ਪਾਉਣਗੀਆਂ ਅੱਗੇ ਨੂੰ ਜੀ।
ਚਾਲੇ ਪਾਉਣਗੀਆਂ, ਉਪਲਾ ਚੁਪਲੀ ਲੱਗੀ ਪਈ ਆ ਰਾਤ ਦੇ, ਕਦੇ ਉਧਰਲੇ ਖੂੰਜੇ ਖੜ ਕੇ, ਕਦੇ ਉਧਰਲੇ ਛੱਤ ਚੜ ਕੇ।
ਬਸ ਸਮਝ ਨੈਟਵਰਕ ਇੱਥੇ ਬਾਈ ਬਹੁਤ। ਹਾਂ ਮੈਸੇਜ ਵਗੈਰਾ ਆ ਜਾਂਦੇ ਆ, ਫੋਨ ਫਾਨ ਲੱਗਦੇ ਰਹਿੰਦੇ ਆ ਬਾਈ, ਪਰ ਜਿਹੜਾ ਵੀਡੀਓ ਪਾਉਣ ਦਾ ਕੰਮ ਉਹ ਔਖਾ ਗਾ। ਰਸਤਾ ਬਾਈ ਨਵਾਂ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਨਾ ਵੀ ਪੁਲ ਬਣੀ ਜਾਂਦਾ, ਬਸ ਬਣਾਈ ਜਾਂਦੇ ਆ ਚੰਗੀ ਤਰ੍ਹਾਂ, ਹਜੇ ਪੂਰਾ ਤਾਂ ਨਹੀਂ ਬਣਿਆਗਾ। ਨਹੀਂ ਇੱਥੋਂ ਦੀ ਗੱਡੀਆਂ ਵੀ ਜਾਂਦੀਆਂ 5, 4-5 ਕਿਲੋਮੀਟਰ ਤੱਕ। ਤੇ ਸਾਹਮਣੇ ਜਥਾ ਜਾਂਦਾ, ਤੁਸੀਂ ਦਰਸ਼ਨ ਕਰ ਲਓ ਇੱਕ ਵਾਰੀ ਜਥੇ ਦੇ। ਜਿਵੇਂ ਆਪਾਂ ਪੁਲ ਕ੍ਰਾਸ ਕੀਤਾ ਤੇ ਤੁਸੀਂ ਸਾਹਮਣੇ ਗੱਡੀਆਂ ਖੜੀਆਂ ਦੇਖਦੇ ਹੋ ਨਾ ਬਾਈ, ਟੈਕਸੀ ਵਾਲੀਆਂ, ਤੇ 5 ਕਿਲੋਮੀਟਰ ਲੈ ਕੇ ਜਾਂਦੇ ਆ। 5 ਕਿਲੋਮੀਟਰ ਇੱਕ ਬੰਦੇ ਦਾ 50 ਰੁਪਏ ਲੈਂਦੇ ਆ, ਤੇ ਕੋਈ ਜ਼ਿਆਦਾ ਨਹੀਂ ਹੈਗੇ ਵੈਸੇ ਦੇਖਿਆ ਜਾਵੇ ਤਾਂ। ਤੇ ਫਿਲਹਾਲ ਆਪਾਂ ਤਾਂ ਤੁਰ ਕੇ ਹੀ ਚੱਲਾਂਗੇ, ਵਾਹਿਗੁਰੂ ਦੀ ਮਿਹਰ ਨਾਲ ਸਾਰਾ ਰਸਤਾ ਪੈਦਲ ਹੀ ਚੱਲਾਂਗੇ। ਆਪਾਂ ਨੂੰ ਪਹਿਲਾਂ ਇਦਾਂ ਸੀਗਾ ਜੀ ਵੀ ਆਪਾਂ ਤੁਰ ਕੇ ਜਾਵਾਂਗੇ ਜਿਹੜਾ 5 ਕਿਲੋਮੀਟਰ ਜਾਣਾਗਾ, ਤੇ ਫਿਰ ਆਪਣੇ ਜਿਹੜੇ ਨਾਲ ਦੇ ਸਾਥੀ ਆ ਇਹ ਕਹਿੰਦੇ ਵੀ ਜਾਣਾਗਾ 5 ਕਿਲੋਮੀਟਰ ਤਾਂ ਗੱਡੀ ਜਾਂਦੀ ਹੈ, ਤੇ ਕਹਿੰਦੇ ਗੱਡੀ ਤੇ ਵਗ ਜਾਈਏ, 50 ਰੁਪਏ ਕੋਈ ਜ਼ਿਆਦਾ ਵੀ ਨਹੀਂ ਹੈਗੇ। ਤੇ ਫਿਰ ਜਿਵੇਂ ਸਾਰੇ ਭਾਈਆਂ ਦੀ ਹੈ ਨਾ ਸਲਾਹ ਮਸ਼ਵਰਾ ਹੁੰਦੀ ਹੈ, ਨਾਲ ਹੀ ਚੱਲਣਾ ਪੈਂਦਾ ਉਦਾਂ ਹੀ। ਠੀਕ ਹੈ ਬਾਈ,
ਆ ਲੱਗੀਆਂ ਖੜੀਆਂ ਗੱਡੀਆਂ, ਇੱਥੋਂ ਬਹਿਨੇ ਆ ਕਿਸੇ 'ਚ ਆਪਾਂ।
ਬਸ ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਆਪਣੇ ਬਾਈ ਦੇਖਣ ਵਾਲੇ ਕਿੱਥੋਂ ਜੀ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਜੀ।
ਕਦੋਂ ਚੱਲੇ ਸੀਗੇ?
ਆਪਾਂ ਨੇ 22 ਤਰੀਕ ਨੂੰ।
22 ਤਰੀਕ ਨੂੰ ਚੱਲੇ ਸੀਗੇ ਜੀ।
ਰਾਤ ਰਿਸ਼ੀਕੇਸ਼ ਆਏ 22 ਦੀ ਰਾਤ ਨੂੰ, 23 ਤਰੀਕ ਨੂੰ ਇੱਧਰ ਗੋਬਿੰਦ ਘਾਟ ਤੇ।
ਠੀਕ ਹੈ ਜੀ।
24 ਤਰੀਕ ਨੂੰ।
ਤੇ ਬਾਈ ਮਖੌਲ ਕਰਦਾ ਨਾ, ਕਹਿੰਦਾ ਰਾਤ ਦਾ ਸਫ਼ਰ ਨਾ ਕਰਿਆ ਕਰੋ।
ਨਹੀਂ, ਮੈਂ ਤਾਂ ਦਿਨੇ ਦਿਨੇ ਆਇਆ।
ਹਾਂ ਹਾਂਜੀ, ਠੀਕ ਹੈ ਜੀ ਬਾਈ, ਧੰਨਵਾਦ। ਰਸਤੇ 'ਚ ਕਰਦੇ ਆ ਫਿਰ ਗੱਲਾਂ ਬਾਤਾਂ ਜੀ ਗਾਹਾਂ। ਠੀਕ ਹੈ ਜੀ, ਧੰਨਵਾਦ। ਚਲੋ ਬਾਈ ਸੰਗਤੋ। ਬੈਗ ਲਾ ਲਾ ਬਾਬਾ ਯਾਰ, ਤੂੰ ਤਾਂ ਡਿੱਗੀ ਜਾਊ। ਮੈਂ ਪਹਿਲਾਂ ਸਾਹਮਣੇ ਕਰ ਫੇਰ ਚੜੀਦਾ ਗੱਡੀ 'ਚ। ਟਾਈਮ ਬਾਈ 9:30 ਹੋ ਗਿਆ ਤੇ ਗੱਡੀ ਵਾਲੇ ਨੇ 5 ਕਿਲੋਮੀਟਰ ਲਿਆ ਕੇ ਪੁਲਨਾ ਪਿੰਡ ਆ ਜਿਹੜਾ ਤੁਸੀਂ ਉਹ ਦੇਖੀ ਇਹਨਾਂ ਨੂੰ ਸਾਹਮਣੇ, ਪੁਲਨਾ ਪਿੰਡ ਲਿਆ ਕੇ ਤਾਰਤਾ। ਤੇ ਇੱਥੋਂ ਜੇ ਤੁਸੀਂ ਜਾਣਾ ਇਹਨਾਂ ਤੇ ਵੀ ਜਾ ਸਕਦੇ ਹੋ। ਤੇ ਆਪਾਂ ਇਹਨਾਂ ਦਾ, ਉਸਤਾਦ ਜੀ ਇਹ ਕਿਤਨੇ ਪੈਸੇ ਲੈਤੇ ਹੈ ਇਸਕੇ?
इस घोड़े के 2000 रुपये या 1900 रुपये।
ਹਾਂ, 2000 ਜਾਂ 1900 ਰੁਪਿਆ।
वीडियो में मत दिखाओ यार भाई। 9:30 ਵਜੇ ਦਾ ਟਾਈਮ ਤੇ
2000 ਜਾਂ 1900 ਰੁਪਏ ਬਾਅਦ ਮਾੜਾ ਮੋਟਾ ਵੱਧ ਘੱਟ ਕਰ ਲੈਂਦੇ ਆ, 1800 ਕਿਸੇ ਤੋਂ 1500 ਲੈ ਲਿਆ, ਉਹੀ ਲੱਗਦੀ ਜੀ ਲਾਉਂਦੇ ਹੈਗੇ ਤੇ ਇਹ ਤਾਂ ਲੈ ਜਾਂਦੇ ਆ। ਪਰ ਹੁਣ ਨਹੀਂ, ਆਪਾਂ ਹੁਣ ਤਾਂ ਪੈਦਲ ਹੀ ਜਾਵਾਂਗੇ।
ਰਿਸ਼ੀਕੇਸ਼ ਨਹੀਂ ਕਰਵਾਈ।
ਪਿੰਡ ਪੁਲਨਾ ਜੀ। ਤੇ ਆਪਾਂ ਜਿਵੇਂ ਤੁਹਾਨੂੰ ਪਿਛਲੀਆਂ ਵੀਡੀਓ 'ਚ ਵੀ ਦੱਸਿਆ ਨਾ ਵੀ ਰਜਿਸਟ੍ਰੇਸ਼ਨ ਕਰਵਾਉਣੀ ਜ਼ਰੂਰੀ ਆ। ਵੈਸੇ ਕਈ ਨਹੀਂ ਵੀ ਕਰਾਉਂਦੇ ਵੀ ਕੋਈ ਚੱਕਰ ਨਹੀਂ, ਵੈਸੇ ਕਰਵਾਈ ਜਾਵੇ ਤਾਂ ਚੰਗੀ ਗੱਲ ਹੀ ਆ। ਆਪਾਂ ਰਿਸ਼ੀਕੇਸ਼ ਹੀ ਕਰਵਾਏ ਸੀ ਤੇ ਬਰਾੜ ਬਾਈ ਨਹੀਂ ਕਰਵਾ ਕੇ ਆਏ ਸੀ। ਤੇ ਰਸਤੇ ਦੇ ਵਿੱਚ ਆ ਪੁਲਨਾ ਪਿੰਡ, ਇੱਥੇ ਵੀ ਰਜਿਸਟ੍ਰੇਸ਼ਨ ਕਰਦੇ ਹੈਗੇ ਤੇ ਤੁਸੀਂ ਇੱਥੇ ਵੀ ਕਰਵਾ ਸਕਦੇ ਹੋ। ਤੇ ਫ੍ਰੀ ਆਫ ਕਾਸਟ ਹੈਗੀ ਹੈ ਨਾ, ਕੋਈ ਰੁਪਈਆ ਨਹੀਂ ਲੈਂਦੇ, ਬਸ ਕੱਲਾ ਆਧਾਰ ਕਾਰਡ ਚਾਹੀਦਾ ਗਾ ਤੇ ਕਰ ਦਿੰਦੇ ਹੈਗੇ। ਆਹ ਰਜਿਸਟ੍ਰੇਸ਼ਨ ਵਾਲਾ ਦੋਸਤੋ ਤੁਹਾਨੂੰ ਟੁੱਕ ਜਾ ਵੀ ਮੈਂ ਕਿਹਾ ਚੱਲ ਦਿਖਾ ਦਈਏ। ਆਹ ਉਹ ਕਾਰਡ ਜਿਹਾ ਬਣਦਾ ਗਾ, ਕੋਈ ਰੁਪਈਆ ਇਹਦਾ ਕੁਛ ਨਹੀਂ ਲੱਗਦਾ, ਵੀ ਆਪਦੀ ਸੇਫਟੀ ਵਾਸਤੇ ਹੁੰਦਾ ਗਾ। ਸਮਝਦੇ ਹੋ ਤੁਸੀਂ ਕੀ ਗੱਲਬਾਤ ਵੀ ਇੰਨੀ ਉਚਾਈ ਤੇ ਜਾਣਾ ਹਨਾ, ਇਹ ਟੁੱਕ ਜਿਹਾ ਦੇ ਦਿੰਦੇ ਹੈਗੇ। ਪੁਲਨਾ ਪਿੰਡ ਦੀ ਗਲੀ ਚੋਂ ਲੰਘਦੇ ਲੰਘਦੇ ਬਈ ਤੇ ਆਹ ਦੇਖ ਕੇ ਨਾ ਮੈਨੂੰ ਟੱਲੀਆਂ ਟੁੱਲੀਆਂ ਜੀਆਂ ਮੌੜਾਂ ਵਾਲੀ ਮੰਡੀ ਦੀ ਯਾਦ ਆ ਗਈ। ਕਾਫੀ ਵਾਰੀ ਗਏ ਆ ਉੱਥੇ ਪਸ਼ੂਆਂ ਦੀ ਮੰਡੀ ਤੇ, ਉੱਥੇ ਹੁੰਦੀਆਂ ਇਹ ਪਸ਼ੂਆਂ ਦੇ ਪਾਉਣ ਨੂੰ ਬਲਦਾਂ ਬੁਲਦਾਂ ਦੇ ਜਾਂ ਗਾਈਆਂ ਦੇ ਪਾਈਆਂ ਹੁੰਦੀਆਂ। ਤੇ ਬਾਈ ਆਪਦੇ ਲਈ ਦਾ ਹੱਥੀਂ ਤਿਆਰ ਕਰਦੇ ਆ, ਆਪ ਹੀ ਤਿਆਰ ਕਰੀ ਜਾਂਦੇ ਕੰਮ।
ਲਓ ਜੀ, ਆਹ ਸਮਾਨ ਦੇ ਲੱਗੇ ਪਏ ਢੇਰ ਬਾਈ, ਤੇ ਇੱਧਰ ਠੰਡੇ ਮਠੰਡੇ ਪਏ ਹਨਾ, ਸਾਰਾ ਕੁਝ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਪਿੰਡ ਵਾਲਿਆਂ ਦਾ ਸੀਜ਼ਨ ਆ ਗਿਆ। ਤੇ ਹੁਣ ਇਹਨਾਂ ਨੂੰ ਨਹਾਉਣ ਦਾ ਨਹੀਂ, ਧੋਣ ਦਾ ਨਹੀਂ, ਸਿਰਫ ਆਪਦੀ ਦੁਕਾਨਦਾਰੀ ਦਾ ਹਨਾ। 2-2.5 ਮਹੀਨੇ ਵਧੀਆ ਸੀਜ਼ਨ ਆ, ਵਾਹਿਗੁਰੂ ਭਲੀ ਕਰੇ ਹਰੇਕ ਦੇ ਹਨਾ। ਜਿਹਦੇ ਚੁੰਝ ਲੱਗੀ ਹੈਗੀ।
ਦਾਲ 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 ਦਾਲ।
ਆ ਜਾਓ ਆ ਜਾਓ, ਚੱਲੀਏ ਯਾਰ ਸੰਗਤੋ ਆ ਜਾਓ। ਟਾਈਮ ਹੋ ਗਿਆ ਜੀ 10:15 ਤੇ ਮੌਸਮ ਵਧੀਆ ਨਿਖਰਿਆ ਹੋਇਆ। ਰਾਤ ਤਾਂ ਮੀਂਹ ਬਹੁਤ ਆਇਆ ਸੀਗਾ। ਪੁਲਨਾ ਪਿੰਡ ਲਗਭਗ ਆਪਾਂ ਕ੍ਰਾਸ ਕਰ ਹੀ ਚੁੱਕੇ ਆਂਗੇ ਤੇ ਮੂਹਰੇ ਆਰਮੀ ਵਾਲੇ ਭਰਾ ਖੜੇ ਆ, ਪੁਲਿਸ ਵਾਲੇ ਖੜੇ ਆ। ਇਹ ਬਸ ਲਾਸਟ ਪਾਰਕਿੰਗ ਆ। ਮੋਟਰਸਾਈਕਲ, ਗੱਡੀ ਕੁਛ ਵੀ ਆਪਾਂ ਇੱਥੋਂ ਤੱਕ ਹੀ ਲਿਆ ਸਕਦੇ ਆ, ਐਦੂ ਅੱਗੇ ਨਹੀਂ ਲਿਜਾ ਸਕਦੇ। ਆਰਮੀ ਵਾਲੇ ਪੰਜਾਬੀ ਭਰਾ ਆਪਣੇ, ਜਿਨ੍ਹਾਂ ਦੀ ਬਦੌਲਤ ਇੱਥੋਂ ਤੱਕ ਆਉਣੇ ਹੈਗੇ। ਤੇ ਅੱਗੇ ਜਿਹੜਾ ਰਸਤਾ ਇਸ ਤਰ੍ਹਾਂ ਦਾ ਨਹੀਂ ਹੈਗਾ ਬਾਈ। ਅੱਗੇ ਥੋੜਾ ਰਸਤਾ ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਹੈਗਾ, ਜਿੱਥੇ ਮੋਟਰਸਾਈਕਲ ਗੱਡੀਆਂ ਕੁਛ ਨਹੀਂ ਜਾਂਦੀਆਂ, ਬਸ ਪੈਦਲ ਹੀ ਜਾਣਾ ਪੈਂਦਾ ਗਾ। ਇੱਕ ਆ ਜਾ ਸਕਦੇ ਆ, ਇਹ ਵੀ ਪੈਦਲ। ਅਗਲਾ ਰਸਤਾ ਇਹ ਹੈ ਜੀ, ਜਿਹਤੇ ਪੈਦਲ ਹੀ ਚੱਲਣਾ ਪੈਂਦਾ ਗਾ। ਤੇ ਸਾਈਡਾਂ ਤੇ ਹੱਥ ਪਾਉਣ ਨੂੰ ਬਣਾਏ ਹੋਏ ਆ ਵਧੀਆ। ਤੇ ਬਾਹਲਾ ਆਪਾਂ ਕਹੀਏ ਨਾ ਕਾਹਲੀ ਨਾਲ ਨਹੀਂ ਚੱਲ ਸਕਦੇ, ਛੇਤੀ ਨਾਲ ਫਿਰ ਦਮ ਪੱਟਿਆ ਜਾਊਗਾ। ਬਸ ਸਹਿਜ ਨਾਲ ਹਨਾ, ਛੋਟੇ ਛੋਟੇ ਕਦਮ ਤੁਰੇ ਜਾਓ, ਤੁਰੇ ਜਾਓ, ਬਾਬੇ ਦੇ ਚਰਨਾਂ ਵੱਲ ਵੱਧਦੇ ਜਾਓ ਹੌਲੀ ਹੌਲੀ। ਇਹ ਜਿਹੜੀ ਤੁਸੀਂ ਨਾਲ ਨਾਲ ਨਦੀ ਚੱਲਦੀ ਦੇਖੀ ਜਾਂਦੇ ਹੋ ਨਾ, ਇਹ ਹੈਗੀ ਆ ਲਕਸ਼ਮਣ ਗੰਗਾ। ਤੇ ਬਈ ਤੁਹਾਨੂੰ ਪਤਾ ਕਿੱਥੋਂ ਆਉਂਦੀ ਹੈ? ਇਹ ਆਪਣੇ ਸ੍ਰੀ Hemkundsahib ਵਾਲੇ ਨਾ ਉੱਪਰੋਂ ਸਰੋਵਰ ਚ ਆਉਂਦੀ ਹੈਗੀ ਲਕਸ਼ਮਣ ਗੰਗਾ ਨਦੀ।
ਇਹ ਸਭ ਤੋਂ ਗਲਤ ਹੈ ਜਿਹੜੇ ਘੋੜੇ ਲੈ ਕੇ ਜਾਂਦੇ ਨੇ।
ਜਿੰਨੀ ਹੌਲੀ ਬੋਲੇ ਉਨੀ ਹੌਲੀ ਕਹਿਣਾ ਪੈ ਗਿਆ ਤੁਹਾਨੂੰ ਵੀ। ਟਾਈਮ ਬਾਈ 11:08 ਤੇ ਆਪਣੇ ਸਾਥੀ 2 ਮਿੰਟ ਰੈਸਟ ਕਰੀ ਜਾਂਦੇ ਆ। ਤੇ ਪਹਿਲਾਂ ਰਸਤਾ ਇਹ ਜਾਂਦਾ ਸੀਗਾ ਤੇ ਕੋਈ ਹਨਾ ਮੀਂਹ ਮੂੰਹ ਆ ਗਿਆ ਜਿਵੇਂ ਕਰਕੇ ਤੇ ਰਸਤੇ ਰੁਸਤੇ ਬੰਦ ਹੋ ਜਾਂਦੇ ਆ, ਉਹਦੇ ਕਰਕੇ ਨਵਾਂ ਰਸਤਾ। ਤੇ ਇਸ ਸਫ਼ਰ ਦੇ ਵਿੱਚ ਬਾਈ ਤੁਹਾਨੂੰ ਬੱਚਿਆਂ ਤੋਂ ਲੈ ਕੇ ਹਨਾ ਕੁੜੀਆਂ, ਬੁੜੀਆਂ, ਬਜ਼ੁਰਗ ਸਾਰੇ ਨਜ਼ਰ ਆਉਣਗੇ। ਆਹ ਦੇਖ ਲਓ ਤੁਸੀਂ, ਮਾਤਾ ਜੀ ਪੈਦਲ ਚੱਲ ਕੇ ਆ ਰਹੇ ਹੈਗੇ ਤੇ ਕਈ ਹਨਾ ਘੋੜਿਆਂ ਤੇ ਵੀ, ਉਹ ਖੱਚਰਾਂ ਤੇ ਵੀ ਆਈ ਜਾਂਦੇ ਹੈਗੇ ਤੇ ਆਹ ਬਜ਼ੁਰਗ ਆਈ ਜਾਂਦੇ ਹੈਗੇ ਪੈਦਲ।
ਸਤਿ ਸ੍ਰੀ ਅਕਾਲ ਬਾਬਾ ਜੀ। ਵੀਰ ਉਹਨਾਂ ਲਾ ਲਾ।
ਦੋਨਾਂ ਦੇ ਵੱਲੋਂ ਇਹ ਵੀਰ ਆ ਗਿਆ ਮੇਰਾ, ਆ ਮੇਰਾ ਵੀਰ ਆ ਗਿਆ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸ਼ਾਬਾਸ਼ ਹੈ ਮੇਰੇ ਵੀਰ ਤੈਨੂੰ, ਜਿਹੜਾ ਤੂੰ ਸਿੰਪਲ ਸਾਈਕਲਾਂ ਤੇ ਇੰਨਾ ਕਰ ਰਹੇ ਹੋ, ਪਰ ਰਾਤ ਦੀ ਗਲਤੀ ਨਾ ਕਰੀ।
ਠੀਕ ਹੈ ਜੀ।
ਮਾਫੀ ਹੈ ਰਾਤ ਦਾ ਸਫ਼ਰ ਨਾ, ਮਾਫੀ ਕੋਈ ਨਹੀਂ, ਵਧੀਆ।
ਨਹੀਂ ਨਹੀਂ, ਹੁਣ ਨਹੀਂ ਕਰਦੇ ਜੀ।
ਪਹਿਲਾਂ ਤੁਹਾਨੂੰ ਦੇਖ ਕੇ ਮੈਨੂੰ ਐ ਮੈਂ ਰਾਤ ਦਾ ਸਫ਼ਰ ਠੀਕ ਹੈ ਯਾਰ, ਫਿਰ ਜਦੋਂ ਦੀ ਗੱਲ ਸੁਣੀ ਫਿਰ ਨਾ ਆਇਆ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਵੀ ਠੀਕ ਹੋ?
ਕਿਹੜੀ ਜਗ੍ਹਾ ਤੋਂ ਜੀ?
ਪਟਿਆਲੇ ਤੋਂ ਵੀਰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਰੋਜ਼ ਤੋਂ ਤੁਹਾਡੇ ਦੋਨਾਂ ਵੀਰਾਂ ਦੇ ਬਲੌਗ ਦੇਖਦਾ ਮੈਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਗਲਾ ਸਫ਼ਰ ਲੰਬਾ ਆਣਾ।
ਹਾਂਜੀ ਹਾਂਜੀ।
ਉੱਥੇ ਧਾਮ ਤੇ ਜੀ।
ਲਗਭਗ ਬਈ 3 ਕਿਲੋਮੀਟਰ ਚੜ੍ਹਾਈ ਚੜ੍ਹਨ ਤੋਂ ਬਾਅਦ ਤੇ ਹੁਣ ਢਲਾਣ ਆਈ ਆ, ਤੇ ਸ਼ੁਕਰ ਆ ਅੱਜ ਮੌਸਮ ਵੀ ਸਾਫ਼ ਆ, ਤੇ ਨਹੀਂ ਤਾਂ ਬਈ ਇਹ ਖੱਚਰਾਂ ਨਾ ਤੇ ਉਹ ਲਿੱਦ ਜੀ ਕਰ ਕਰ ਹਨਾ, ਤੇ ਬਹੁਤ ਰਸਤਾ ਖਰਾਬ ਕਰ ਦਿੰਦੀਆਂ, ਤਿਲਕਣ ਹੋ ਜਾਂਦੀ ਹੈ ਬਹੁਤ। ਹੋ ਸਕਦਾ ਸ਼ਾਮ ਨੂੰ ਮੀਂਹ ਆਵੇ, ਕਿ ਸ਼ਾਮ ਨੂੰ ਪਹਾੜੀ ਇਲਾਕੇ 'ਚ ਮੀਂਹ ਆਉਂਦਾ ਹੀ ਆਉਂਦਾ, ਰਾਤ ਵੀ ਆਇਆ ਸੀਗਾ। ਤੇ ਮਗਰ ਜਿਹੜਾ ਤੁਹਾਨੂੰ ਰਸਤਾ ਦਿਖਾਇਆ ਸੀ ਨਾ, ਉਹ ਆਹ ਰਸਤਾ ਬਾਈ ਜੰਗਲ ਚੱਟੀ, ਤੇ ਇਹ ਰਸਤਾ ਬੰਦ ਹੋਇਆ ਪਿਆ ਗਾ, ਇਹ ਟੁੱਟ ਗਿਆ ਰਾਹ 'ਚੋਂ ਹਨਾ, ਤੇ ਕੋਈ ਬੱਦਲ ਫਟ ਜਾਂਦਾ, ਕੁਝ ਵੀ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਪਹਾੜੀ ਇਲਾਕੇ ਇਦਾਂ ਦੇ ਹੀ ਹੁੰਦੇ ਹੈਗੇ। ਇਹ ਪਿੰਡ ਆ ਗਿਆ ਜੀ ਜੰਗਲ ਚੱਟੀ 0 ਕਿਲੋਮੀਟਰ, ਤੇ ਫੁੱਲਾਂ ਦੀ ਘਾਟੀ ਜਿਹੜਾ ਉਹ 12 ਕਿਲੋਮੀਟਰ ਹੈ। ਤੇ ਰਸਤੇ 'ਚ ਬਈ ਤੁਹਾਨੂੰ ਦੱਸੀਏ ਵੀ ਬਾਹਲਾ ਸਮਾਨ ਸਮੂਨ ਚੱਕਣ ਦੀ ਲੋੜ ਨਹੀਂ, ਰਾਹ 'ਚੋਂ ਸਾਰਾ ਕੁਝ ਹੀ ਮਿਲ ਜਾਂਦਾ ਗਾ ਹਨਾ। ਐਵੇਂ ਕਿੱਟਾਂ ਭਰੀ ਆਓ, ਮੁੜ ਕੇ ਚੜ੍ਹਾਈ ਨਾ ਚੜ੍ਹਿਆ ਜਾਵੇ, ਤੇ ਮਾੜਾ ਮੋਟਾ ਵੀ ਆਪਣੇ ਪੱਧਰ ਇਲਾਕੇ ਨਾਲੋਂ ਸਮਾਨ ਮਹਿੰਗਾ ਹੁੰਦਾ, ਕਿਉਂਕਿ ਇੰਨੀ ਉਚਾਈ ਤੇ ਬਈ ਆ ਕੇ ਹਨਾ, ਤੇ ਫਿਰ ਇਹਨਾਂ ਨੂੰ ਵੀ ਤਾਂ ਕੋਈ ਫਾਇਦਾ ਹੋਵੇ, ਤੇ ਇਸ ਲਈ ਸਮਾਨ ਸਾਰਾ ਹੀ ਸਮਾਨ ਮਿਲ ਜਾਂਦਾ, ਕੁਛ ਮਰਜ਼ੀ ਲੈ ਲਓ ਖਾਣ ਪੀਣ ਦਾ, ਬਾਹਲੀਆਂ ਕਿੱਟਾਂ ਨਹੀਂ ਭਰਨੀਆਂ ਐਵੇਂ। ਤੇ ਸੰਗਤਾਂ ਬੈਠੀਆਂ ਹੋਈਆਂ ਦੋਨੇ ਪਾਸੇ ਖਾ ਪੀ ਰਹੀਆਂ ਨੇ। ਇੱਧਰ ਜੀ ਖਾਲੀ ਪਏ ਸ਼ੈੱਡ, ਤੇ ਇੱਧਰ ਸਮਾਨ ਸੱਲਾ ਰੱਖੀ ਬੈਠੇ ਆ, ਤਿਆਰੀਆਂ ਕਰੀ ਜਾਂਦੇ ਆ। ਇਹ ਤੋਂ ਪਤਾ ਲੱਗਦਾ ਵੀ ਸੰਗਤਾਂ ਦੇ ਆਉਣ ਨਾਲ ਇਹਨਾਂ ਦੇ ਵੀ ਚੰਗੇ ਦਿਨ ਆ ਗਏ, ਕਿਉਂਕਿ ਕਮਾਈ ਦੇ ਦਿਨ ਆ ਗਏ। ਇਹੀ ਇਹਨਾਂ ਦੇ ਕੋਲੇ ਸੀਜ਼ਨ ਹੁੰਦਾ ਜਿਹੜਾ 2-2.5 ਮਹੀਨੇ ਹੁੰਦਾ ਹਨਾ, ਤੇ ਜੀ ਆਪਦੀ ਕਮਾਈ ਕਰਦੇ ਹੈਗੇ ਤੇ ਫਿਰ ਸਾਲ ਭਰ ਖਾਂਦੇ ਹੈਗੇ।
ਤੇਰਾ ਧੰਨ ਗੁਰੂ ਬਾਜਾਂ ਵਾਲਿਆ, ਧੰਨ ਧੰਨ ਹੈ ਜਿਗਰਾ ਤੇਰਾ।
ਧੰਨ ਗੁਰੂ ਬਾਜਾਂ ਵਾਲਿਆ, ਧੰਨ ਧੰਨ ਹੈ ਜਿਗਰਾ ਤੇਰਾ। ਜਦੋਂ ਬਾਈ ਤੁਸੀਂ ਇਦਾਂ ਦੇ ਟਰੈਕ ਤੇ ਆਓ, ਸਫ਼ਰ ਤੇ ਜਾਓ, ਯਾਤਰਾ ਤੇ ਹਨਾ, ਤੇ ਸਮਾਨ ਤੁਸੀਂ ਦੇਖ ਲਓ ਬਾਈ ਦੀ ਕਿੱਟ ਸੈਂਟਰ 'ਚ, ਬਸ ਪੂਰਾ ਸੂਰਾ ਸਮਾਨ ਹੀ ਚੱਕਣਾ ਗਾ, ਜਿੰਨੇ ਬਿਨਾਂ ਸਰਦਾ ਨਹੀਂ। ਚਾਰਜਰ ਹੋ ਗਏ, ਬਰੱਸ਼, ਕੋਲਗੇਟ, ਇੱਕ ਟੀ-ਸ਼ਰਟ ਹੋ ਗਈ, ਇੱਕ ਅੱਧਾ ਕੱਪੜਾ, ਵੀ ਇੱਕ ਦੋ ਦਿਨਾਂ 'ਚ ਤਾਂ ਵਾਪਸੀ ਹੈਗੀ ਨਾ। ਐਵੇਂ ਬਾਹਲੇ ਬੈਗ ਭਰ ਕੇ ਕੀ ਕਰਨੇ ਆ, ਮੁੜ ਕੇ ਬੰਦਾ ਲਮਕਦਾ ਤੁਰਿਆ ਫਿਰਦਾ ਗਾ, ਚੜ੍ਹਿਆ ਜਾਂਦਾ ਨੀਗਾ ਰਾਹ 'ਚ। ਫਿਰ ਇੱਧਰ ਦੇਖ ਲਓ ਤੁਸੀਂ, ਐਂ ਰੱਖਣੇ ਪੈਂਦੇ ਹੈਗੇ,
ਬਹੁਤ ਭਾਰ ਹੈ ਜੀ ਘੱਟੋ ਘੱਟ। ਕਿਤਨੇ ਕਿਲੋ ਵਜਨ ਹੈ ਇਹ ਹੈ ਭਾਈ ਜੀ?
ਮੁੜ ਕੇ ਜਦੋਂ ਚੱਕੇ ਨਹੀਂ ਜਾਂਦੇ ਬੈਗ। ਤੇ ਬੈਗ ਬਿਲਕੁਲ ਛੋਟਾ ਹੀ ਰੱਖਣਾ ਚਾਹੀਦਾ।
50 ਕਿਲੋ। 50 ਕਿਲੋ ਵਜਨ, 50 ਕਿਲੋ ਹੋ ਜਾਣਾ ਜੀ।
ਕਿੰਨੇ ਪੈਸੇ ਲਏ ਨੇ 50 ਕਿਲੋ ਵਜਣ ਦੇ? ਪੁੱਛੀ।
ਲੈ ਹੋਣਾ 2-3 ਹਜ਼ਾਰ।
ਹਾਂ, ਕਿਲੋ ਦੇ ਹਿਸਾਬ ਨਾਲ ਲੈਂਦੇ ਆ। ਕਿਲੋ ਦੇ ਹਿਸਾਬ ਨਾਲ ਪੈਸਾ ਹੁੰਦਾ ਹੈ। ਕਿਲੋ ਦੇ। ਤੇ ਬਾਕੀ ਇਹ ਕਹਿੰਦੇ ਆ ਬਾਈ ਵੀ ਕਿਲੋ ਦੇ 25 ਰੁਪਏ ਲੈਣੇ ਆ। ਕਿੰਨੇ ਕਹਿੰਦਾ 50 ਕਿਲੋ ਵਜਣਾ ਚ
ਹਾਂ,
2500 ਰੁਪਇਆ ਹੋ ਗਿਆ।
2500 ਰੁਪਿਆ ਹੋ ਗਿਆ। ਤੇ ਬਾਕੀ ਪਤਾ ਨਹੀਂ ਬਾਈ ਘੱਟ ਵੱਧ ਕਰ ਲੈਣਗੇ, ਕਨਫਰਮ ਨਹੀਂ ਹੈਗਾ ਆਪਾਂ ਨੂੰ, ਕਹਿਣ ਦੀ ਗੱਲ ਇਹਨਾਂ ਦੀ। ਟਾਈਮ 12:45 ਜੀ, ਤੇ ਆਪਣੇ ਬੇਲੀ ਪਾਣੀ ਪੂਣੀ ਪੀ ਜਾਂਦੇ ਹੈਗੇ। ਤੇ ਆਹ ਸੋਟੀਆਂ ਜੀਆਂ ਬਾਈ ਜਿਹੜੀਆਂ ਤੁਸੀਂ ਦੇਖੀਆਂ ਨੇ ਹਨਾ, ਇਹ ਜੇ ਆਪਾਂ ਨੀਚੋਂ ਗੁਰਦੁਆਰਾ ਸਾਹਿਬ ਜਦੋਂ ਆਪਾਂ ਤੁਰਨ ਲੱਗੇ ਹਨਾ ਥੱਲਿਓਂ ਗੋਬਿੰਦ ਘਾਟ ਤੋਂ, ਉੱਥੋਂ ਤੁਹਾਨੂੰ 50 ਰੁਪਏ ਦੀ ਮਿਲ ਜੂਗੀ। ਤੇ ਜੇ ਤੁਸੀਂ ਉੱਪਰ ਆ ਕੇ ਲਓਗੇ ਤਾਂ ਫਿਰ ਤੁਹਾਨੂੰ 100 ਰੁਪਏ ਦੀ ਮਿਲੂਗੀ। ਤੇ ਜੇ ਉਹ ਲੈਣੀ ਐਡਜਸਟੇਬਲ ਵੀ ਵੱਡੀ ਛੋਟੀ ਹੋ ਜੇ ਹਨਾ, ਤਾਂ ਫਿਰ ਤੁਹਾਨੂੰ ਡੀਕੈਥਲੋਨ ਦੀ 500 ਰੁਪਏ ਦੀ ਮਿਲੂਗੀ ਬਾਈ ਇਹ। ਤੇ ਆਪਣੇ ਬੰਦੇ ਤਾਂ ਸਾਰੇ ਆ ਬਿਨਾਂ ਇਹਦੇ ਤੋਂ ਆਈਂ ਤੁਰੇ ਆਉਂਦੇ ਆ, ਬਾਬੇ ਦੀ ਮਿਹਰ ਆ ਗਈ, ਛਾਂਟਵੇਂ ਜੇ ਸਰੀਰ ਆ ਨੌਜਵਾਨਾਂ ਦੇ। ਸਤਿ ਸ੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦਿੱਲੀ ਆਏ ਜੀ।
ਦਿੱਲੀ ਤੋਂ ਜੀ।
ਹਾਂਜੀ ਹਾਂਜੀ।
ਬਾਪੂ ਜੀ ਕਿੰਨੀ ਉਮਰ ਹੋ ਗਈ?
ਮੇਰੀ 52 ਆ।
52।
ਹਾਂਜੀ
ਤੇ ਆ ਟਰੈਕ ਚੜ੍ਹਨਾ ਔਖਾ ਨਹੀਂ ਲੱਗਦਾ ਜੀ?
ਹਾਂਜੀ। ਨਾ ਨਾ, ਆਰਾਮ ਨਾਲ ਚੱਲ ਰਹੀ ਹੈ, ਵਾਹਿਗੁਰੂ ਦੀ ਕਿਰਪਾ ਹੈ ਜੀ, ਚੜੀ ਜਾਂਦੀ, ਵਾਹਿਗੁਰੂ ਲਈ ਜਾ ਰਹੇ।
ਵਾਹਿਗੁਰੂ ਵਾਹਿਗੁਰੂ। ਮੈਂ ਕਿੰਨੀ ਵਾਰੀ ਆਏ ਹੋ ਜੀ?
ਹਾਂਜੀ, ਇਹ ਪੰਜਵੀਂ ਵਾਰੀ ਹੈ।
ਪੰਜਵੀਂ ਵਾਰੀ ਆਏ ਹੋ।
ਹਾਂਜੀ ਹਾਂਜੀ।
ਚਲੋ ਭਾਗਾਂ ਵਾਲੇ ਹੋ ਜੀ, ਵਾਹਿਗੁਰੂ ਮਿਹਰ ਕਰੂਗਾ।
ਵਾਹਿਗੁਰੂ ਲਿਆਉਣ ਵਾਲਾ ਜੀ, ਵਾਹਿਗੁਰੂ ਲਿਆਉਣ ਵਾਲਾ ਹੈ ਜੀ, ਵਾਹਿਗੁਰੂ ਦੀ ਕਿਰਪਾ ਹੈ।
ਹਾਂਜੀ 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 ਹਾਂਜੀ। ਟਾਈਮ 1:30 ਵੱਜ ਗਿਆ ਜੀ, ਤੇ ਆਪਾਂ ਪਿੰਡ ਆ ਗਏ ਭੰਡਾਰ। ਤੇ ਆ ਖੱਚਰਾਂ ਵਾਲੇ ਬਈ ਤੁਸੀਂ ਦੇਖੇ ਹੋਣਗੇ ਹਨਾ। ਤੇ ਇੱਧਰ ਜਦੋਂ ਇੱਥੋਂ ਦੀ ਲੰਘਦੇ ਆ ਨਾ, ਤੇ ਇੱਧਰ ਬਾਈ ਬੈਠਾ ਸਾਈਡ ਤੇ, ਪੂਰੀ ਸੈਟਿੰਗ ਕਰੀ, ਪਰਚੀ ਨਾਲ ਦੀ ਨਾਲ ਕੱਟ ਦਿੰਦਾ। ਇੱਕ ਉਹਦੀ 100 ਰੁਪਏ ਦੀ, ਇੱਕ ਖੱਚਰ ਦੀ 100 ਰੁਪਏ ਦੀ, ਜੇ ਦੋ ਆ ਤਾਂ 200 ਦੀ। ਤੇ ਬਾਈ ਕਹਿੰਦਾ ਜਿਹੜਾ ਪਰਚੀ ਨਹੀਂ ਕਟਾਉਂਦਾ ਹਨਾ, ਉਹਦੀ ਸ਼ਿਕਾਇਤ ਵੀ ਫਿਰ ਉੱਪਰ ਕਰ ਦਿੰਦਾ। ਉੱਪਰ ਗੋਬਿੰਦ ਧਾਮ 'ਚ ਇਹਨਾਂ ਦਾ ਆਫਿਸ ਹੈਗਾ, ਤੇ ਉੱਥੇ ਪੈਸੇ ਜਮ੍ਹਾਂ ਕਰਾਉਂਦੇ ਹੈਗੇ। ਉਹ ਸਰਕਾਰੀ ਬੰਦੇ ਆ, ਮਤਲਬ ਇੱਕ ਤਰਫਾਂ ਦਾ ਇਹਨਾਂ ਦਾ ਟੈਕਸ ਹੀ ਲੈਂਦੇ ਆ ਇਹਨਾਂ ਤੋਂ, ਖੱਚਰਾਂ ਵਾਲੇ ਤੋਂ ਟੈਕਸ ਭਰਾਉਂਦੇ ਇਹਨਾਂ ਤੋਂ। ਤੇ ਇਸੇ ਪਿੰਡ ਤੋਂ ਬਾਈ ਦੋ ਰਸਤੇ ਜਾਂਦੇ ਗੇ, ਇੱਕ ਉਹ ਨੀਚੇ ਨੂੰ ਗਿਆ ਤੇ ਇੱਕ ਆ ਇੱਧਰ ਉੱਪਰ ਆ ਗਿਆ। ਇੱਧਰਲੀ ਸਾਈਡ ਦੀ ਆਪਾਂ ਉੱਪਰ ਦੀ ਆਵਾਂਗੇ ਹਨਾ, ਤਾਂ ਪੁਲ ਬਣਿਆ ਹੋਇਆ, ਉਹਦਾ ਵਿਊ ਵਧੀਆ ਆਉਂਦਾ। ਉੱਥੇ ਕੈਫੇ ਕੂਫੇ ਆ, ਸਾਹਮਣੇ ਇੱਕ ਵੈਲੀ ਹੈਗੀ ਹੈ ਨਾ, ਉੱਥੋਂ ਬਰਫ਼ ਬੁਰਫ ਦਿਖਦੀ ਆ, ਵਧੀਆ ਵਿਊ ਆਉਂਦਾ। ਤੇ ਜੇ ਆਪਾਂ ਇੱਧਰ ਥੱਲੇ ਦੀ ਜਾਵਾਂਗੇ ਤਾਂ ਨਦੀ ਦੇ ਜਮਾਂ ਕੋਲ ਦੀ ਲੰਘਿਆ ਜਾਂਦਾ, ਤਾਂ ਉੱਥੇ ਪਾਣੀ ਦਾ ਵਿਊ ਹਨਾ, ਨਦੀ ਦਾ, ਉਹ ਚੀਜ਼ ਵਧੀਆ ਹੈਗੀ। ਤੇ ਹੁਣ ਕੀ ਫੈਸਲਾ ਕੀਤਾ ਬਾਈ, ਕਿੱਧਰ ਦੀ ਜਾਣਾ?
ਆਪਾਂ ਉੱਤੋਂ ਦੀ ਚੱਲਦੇ ਆ ਬਈ, ਇਹ ਬਾਹਲਾ ਔਖਾ ਨਹੀਂ ਆ, ਇਹ ਰਾਹ ਸੋਹਣਾ ਤੇ ਉਹ ਵੈਲੀ ਦਾ ਵਿਊ ਬਹੁਤ ਵਧੀਆ ਆਊਗਾ ਤੇ ਕੈਫੇ ਵੀ ਹੈਗੇ, ਕੁਛ ਚਾਹ ਪਾਣੀ ਪੀਣਾ ਤਾਂ।
ਤੇ ਆਪਣਾ ਨੈਟਵਰਕ ਵੀ ਆਣਗੇ।
ਆ ਜਾਓ ਆ ਜਾਓ, ਚਾਹ ਪੀਵਾਂਗੇ।
ਨੈਟਵਰਕ ਇੱਥੇ ਤਾਂ ਭਰੋਸੇ ਯੋਗ ਸੂਤਰਾਂ ਤੋਂ ਭਰੋਸਾ ਉੱਠ ਗਿਆ ਹੁਣ।
ਨੈਟਵਰਕ ਹਾਂ ਕਰਦੇ ਆ ਫੋਨ ਮੋਦੀ ਨੂੰ। ਨੈਟਵਰਕ ਹਾਂ, ਤੇ ਨੈਟਵਰਕ ਬਾਈ ਇੱਥੇ ਜਮਾ ਬਿਲਕੁਲ ਵੀ ਹੈ ਨਹੀਂਗਾ, ਨਾ ਕੋਈ ਮੈਸੇਜ ਨਾ ਕਾਲ, ਕੁਛ ਨਹੀਂ ਹੁੰਦਾ।
ਬਿੱਟੂ
ਥੱਲੇ ਦਾ ਹਜੇ ਮਾੜਾ ਮੋਟਾ ਸੀਗਾ, ਹਣੇ ਵੀਡੀਓ ਵੀ ਉਵੇਂ ਹੀ ਪਈਆਂ ਹੋਈਆਂ, ਤੇ ਰਾਤ ਵੀ ਨਹੀਂ ਸੁੱਤੇ, ਉਵੇਂ ਤੁਰੇ ਫਿਰੇ ਉਹਦੇ ਚੱਕਰ 'ਚ। ਤੇ ਗਾਂ ਹਜੇ ਕਿੰਨੇ ਕਿਲੋਮੀਟਰ ਤੇ ਬਾਈ ਨੈਟਵਰਕ ਆਊ, ਕਿਹੜੇ ਪਿੰਡ?
ਜੀਓ ਵੀ ਉੱਡ ਗਿਆ, ਜੀਓ ਵੀ ਉੱਡ ਗਿਆ।
ਦੱਸਿਆ ਤਾਂ ਇੱਥੇ ਹੀ ਹੁਣ ਕੀ ਰਾਖੀ ਆ ਬਾਈ, ਭਰੋਸੇ ਯੋਗ ਸੂਤਰਾਂ ਤੋਂ ਭਰੋਸਾ ਉੱਠ ਗਿਆ ਹੁਣ, ਗੁਨਾਹ ਗਿਆ ਸੀਗਾ।
ਐਸੇ ਪਿੰਡ 'ਚ ਹੀ ਕਿਹਾ ਸੀਗਾ ਕਿਸੇ ਬੰਦਿਆਂ ਨੇ, ਕਹਿੰਦੇ ਵੀ ਨੈਟਵਰਕ ਆਊਗਾ, ਤੇ ਪਰ ਨਹੀਂ, ਕੁਛ ਨਹੀਂ, ਹਜੇ ਨੈਟਵਰਕ ਕੁਛ ਨਹੀਂ ਆਇਆ ਬਾਈ।
ਹਾਂ,
ਧਿਆਨ ਨਾਲ ਬਾਈ,
ਬੰਦਾ ਤੇਜ਼ ਆ। ਵਿੱਚੋਂ ਬਿੱਛੂ ਬੂਟੀ ਨਾਲ ਹੱਥ ਪਾ ਲਈ ਬਾਈ, ਨਾਲ ਹੀ ਆ ਗਈ। ਇੱਧਰ ਸਿੱਟ ਦੇ ਬਾਈ, ਇੱਧਰ ਸਿੱਟ ਦੇ, ਮਾਰ ਚਲਾ ਕੇ ਕਿਉਂ ਨਹੀਂ
ਲੈ ਆਪਣੇ ਬਾਈ ਦਾ ਤਾਂ ਰੇਨਕੋਟ ਡਿੱਗ ਪਿਆ ਸੀ, ਮਗਰ ਟੰਗਿਆ ਹੋਇਆ ਸੀ ਕਿੱਟ ਤੇ, ਤੇ ਨਾਲ ਹੀ ਬਿੱਛੂ ਬੂਟੀ ਆ ਗਈ।
ਵਧੀਆ ਵਧੀਆ, ਲੈ ਕਰ ਲਾ ਦਰਸ਼ਨ।
ਇਹਨੂੰ ਪੈਰ ਨਹੀਂ ਲਾ ਦੋ ਬਾਈ। ਹਾਂ, ਜਦੋਂ ਤੁਸੀਂ ਬਾਈ ਉੱਪਰਲੇ ਪੁਲ ਵਾਲੀ ਸਾਈਡ ਦੀ ਆਉਂਗੇ ਨਾ, ਤੇ ਰਸਤੇ ਦੇ ਵਿੱਚ ਆਰਾਮ ਕਰਨ ਵਾਸਤੇ ਸੰਗਤਾਂ ਲਈ ਗੱਦੇ ਗੁੱਦੇ ਲੱਗੇ ਹੋਏ ਹੈਗੇ, ਤੇ ਹੋਰ ਕੋਈ ਸਰੀਰ ਠੰਡਾ ਤੱਤਾ ਹੁੰਦਾਗਾ ਤਾਂ ਉਹਦੇ ਵਾਸਤੇ ਦਵਾਈ, ਕੋਈ ਜੜੀ ਬੂਟੀ, ਸਾਰਾ ਕੁਝ ਬਾਬਿਆਂ ਵੱਲੋਂ ਹਨਾ, ਸਹੂਲਤ ਸਾਰੀ ਹੈਗੀ। ਵਾਹਿਗੁਰੂ। ਮੈਡੀਕਲ ਵਾਲੇ ਵੀਰਾਂ ਨੇ ਨਾਲ ਹੀ ਲੰਗਰ ਲਾਇਆ ਹੋਇਆ ਹੈਗਾ, ਮਗਰਲੇ ਪਾਸੇ ਦਲੀਆ ਛਕ ਸਕਦੇ ਹੋਗੇ, ਚਾਹ ਪਾਣੀ ਪੀ ਸਕਦੇ ਹੋਗੇ ਤੇ ਆਰਾਮ ਕਰ ਸਕਦੇ ਹੋ। ਤੇ ਭਾਈ ਜਿਹਦੇ ਲੱਤਾਂ ਗੋਡੇ ਹਨਾ ਕੋਈ ਦਰਦ ਦੁਰਦ ਕਰਨ ਲੱਗ ਜਾਂਦੇ ਆ, ਕੋਈ ਗਿੱਟਾ ਮੋਢਾ ਕੁਛ ਵੀ ਹਨਾ, ਤੇ ਨਾਲ ਦੀ ਨਾਲ ਮਾਲਸ਼ਾਂ ਮੂਲਸ਼ਾਂ ਵੀ ਕਰ ਦਿੰਦੇ ਹੈਗੇ। ਸੇਵਾਦਾਰ ਬੜੇ ਬੈਠੇ ਆ। ਤੇ ਬਾਬਾ ਜੀ ਤੋਂ ਪੁੱਛਿਆ ਵੀ ਇਹ ਸੇਵਾ ਕਿੱਥੋਂ ਦੇ ਕਰ ਰਹੇ ਆ, ਵੀ ਕਿਹੜਾ ਪਿੰਡ ਆ ਜਾਂ ਕੁਛ ਹੋਰ ਆ, ਤੇ ਬਾਬਾ ਜੀ ਨੇ ਪ੍ਰੋਪਰ ਨਹੀਂ ਦੱਸਿਆ, ਕਹਿੰਦਾ ਕਾਫੀ ਜ਼ਿਲ੍ਹਿਆਂ ਦੇ ਮਿਲ ਕੇ ਕਰ ਰਹੇ ਹੈਗੇ ਜੀ। ਤੇ ਬੜਾ ਵਧੀਆ ਲੱਗਿਆ ਸੰਗਤਾਂ ਦਾ ਜਿਹੜਾ ਦੇਖ ਰੇਖ ਕਰ ਰਹੇ ਆ। ਧੰਨਵਾਦ ਜੀ। ਲਓ ਦੋਸਤੋ, ਆਪਾਂ ਉੱਪਰਲੇ ਰਸਤੇ ਰਾਹੀਂ ਆ ਗਏ ਉਹ ਪੁਲ ਤੇ, ਜਿਹੜੇ ਆਪਣੇ ਸਾਥੀ ਕਹਿੰਦੇ ਸੀ ਵੀ ਵਿਊ ਇੱਧਰ ਦੀ ਚੰਗਾ ਆਉਂਦਾਗਾ, ਤੇ ਕਿੱਦਾਂ ਦਾ ਵਿਊ ਆਉਂਦਾ ਆਪਾਂ ਵੀ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਿਖਾਉਣੇ ਆ ਬਈ ਕਿੱਦਾਂ ਦਾ ਆਉਂਦਾ ਵਿਊ। ਕਰਿਓ ਦੋਸਤੋ ਇੱਕ ਵਾਰੀ ਵਿਊ ਚੈੱਕ ਮਾੜਾ ਜਿਹਾ। ਉਹ ਥੱਲੇ ਦੀ ਬਈ ਪੁਰਾਣਾ ਪੁਲ ਜਾਂਦਾਗਾ, ਤੇ ਆਹ ਪੁਲ ਬਣੇ ਨੂੰ, ਨਵੇਂ ਪੁਲ ਬਣੇ ਨੂੰ ਲਗਭਗ ਕਹਿੰਦੇ ਬਈ 2 ਸਾਲ ਹੋ ਚੁੱਕੇ ਆ ਹੁਣ। ਪਿਛਲੇ ਤੋਂ ਪਿਛਲੇ ਸਾਲ ਬਈ ਆਹ ਰਸਤਾ ਨਾ ਇੱਧਰ ਸਿੱਧਾ ਸੀਗਾ, ਆਹ ਡਰੇਲ ਜਿਹੜੀ ਜਾਂਦੀ ਹੈ ਸਿੱਧੀ ਸੀਗੀ, ਉਹ ਬਿਲਕੁਲ ਉੱਪਰ ਜਾਂਦਾ ਸੀਗਾ। ਤੇ ਜਦੋਂ ਜੂਨ ਜੀ 'ਚ ਬਾਹਲੇ ਹੜ੍ਹ ਆਏ ਨਾ, ਤੇ ਉਦੋਂ ਇਹ ਰਸਤਾ ਟੁੱਟ ਗਿਆ, ਫਿਰ ਆਹ ਨਵਾਂ ਰਸਤਾ ਇੱਧਰ ਦੀ ਬਣਾਇਆ ਗਾ। ਇੱਦਾਂ ਹੀ ਹੁੰਦਾ ਰਹਿੰਦਾ ਬਾਈ, ਜਦੋਂ ਜ਼ਿਆਦਾ ਮੀਂਹ ਮੂੰਹ ਪੈਂਦੇ ਆ ਨਾ, ਤਾਂ ਉਦੋਂ ਸਲਾਈਡ ਹੋ ਜਾਂਦੀ ਹੈਗੀ, ਪਹਾੜ ਪੂੜ ਡਿੱਗ ਪੈਂਦਾ ਗਾ ਤੇ ਰਸਤੇ ਟੁੱਟ ਜਾਂਦੇ ਆ, ਫਿਰ ਨਵਾਂ ਰਸਤਾ ਤਿਆਰ ਕਰਦੇ ਹੈਗੇ। ਚੜ੍ਹਾਈ ਹੁਣ ਕਾਫੀ ਹੈਗੀ, ਪਹਿਲਾਂ ਤਾਂ ਠੀਕ ਠਾਕ ਸੀਗੀ।
ਆਹ ਬੱਦਲ ਫਟਿਆ ਸੀ ਬਾਈ ਇੱਥੇ, ਤੇ ਸਾਹਮਣੇ ਦੇਖ ਲਓ ਜਦੋਂ ਬੱਦਲ ਫਟਦਾ ਤਾਂ ਕਿਵੇਂ ਹੁੰਦੀ ਆ ਤਬਾਹੀ। ਐਡੇ ਐਡੇ ਪਹਾੜ ਹਨਾ, ਪੱਥਰ ਐਡੇ ਐਡੇ ਕਿਵੇਂ ਪਾੜੇ ਪਏ ਆਗੇ। ਤੇ ਸੜਕਾਂ ਛੁੜਕਾਂ ਤਾਂ ਫਿਰ ਚੀਜ਼ ਹੀ ਕੀ ਹੈ।
ਜਿਹੜਾ ਗੋਬਿੰਦ ਘਾਟ ਵਾਲਾ ਪੁਲ ਟੁੱਟਿਆ ਸੀਗਾ, ਉਹ ਜਿਹਾ ਪੱਥਰ ਡਿੱਗਿਆ ਆ ਕੇ ਉਹਦੇ ਵੱਡਾ।
ਹਾਂਜੀ, ਉਹ ਜਿਹੜਾ ਪਿੱਛੇ ਪਿਆ ਗਾ
ਹਾਂ, ਦੇਖ ਲੈ ਕਿੰਨੇ ਟਨ ਦਾ ਹੋਊ ਉਹ।
ਬਾਹਲੇ ਹੈਵੀ ਹੈਗੇ। ਤੇ ਆਹ ਰਸਤਾ ਦੇਖ ਲਓ ਤੁਸੀਂ, ਨਵਾਂ ਬਣਿਆ ਹੋਇਆ ਹੈਗਾ। ਤੇ ਪਹਿਲਾਂ ਵਾਲਾ ਆਹ ਸਾਰਾ ਜਿਹੜਾ ਖੁਰਦੂ ਪਾਇਆ ਹੋਇਆ ਨਾ ਇੱਧਰ, ਇਹ ਉਹੀ ਬੱਦਲ ਫਟਣ ਨੇ ਪਾਇਆ ਹੋਇਆ ਆਹ ਸਾਰਾ। ਇਹ ਰਸਤਾ ਇੱਧਰੋਂ ਸਿੱਧਾ ਹੁੰਦਾ ਸੀ, ਪਰ ਆਹ ਨਵਾਂ ਰਸਤਾ ਬਣਾਇਆ ਹੋਇਆ ਇੱਧਰ ਦੀ। ਟਾਈਮ ਜੀ 3:20 ਤੇ ਘਾਂਗਰੀਆ ਰਹਿ ਗਿਆ 3 ਕਿਲੋਮੀਟਰ। ਤੇ ਕਿੰਨੇ ਕਿਲੋਮੀਟਰ ਜਿਹੜਾ ਪਿੱਛੇ ਪਿੰਡ ਆਇਆ ਸੀਗਾ ਬਾਈ, ਤੇ 3 ਕਿਲੋਮੀਟਰ ਤੋਂ ਅੱਗੇ ਆ ਗਏ। ਆ ਪਿੱਛੇ ਕਿਹੜਾ ਪਿੰਡ ਸੀ ਬਾਈ, ਉਹਦਾ ਨਾਂ ਕੀ ਲਿਖਿਆ ਹੈਗਾ?
ਭੰਡਾਰ, ਭੰਡਾਰ।
ਭੰਡਾਰ। ਭੰਡਾਰ। ਮੈਂ ਕਦੇ ਭੰਡਾਰ ਕਹਿ ਦਿੰਦਾ, ਕਦੇ ਭੰਡਾਰ ਕਹਿ ਦਿੰਦਾ, ਨਾ ਹੀ ਇਹੋ ਜਿਹਾ ਭੰਡਾਰਾ ਹੀ ਆ, ਸਹੀ ਗੱਲ ਆ, ਨਾ ਹੀ ਇਹੋ ਜਿਹਾ ਕਿ ਯਾਰ ਮੇਰੇ ਤਾਂ ਦਿਮਾਗ ਚੋਂ ਨਿਕਲ ਜਾਂਦੇ ਹੈਗੇ।
ਆਪਣਾ ਦਾ ਭੰਡਾਰਾ ਹੋਇਆ।
ਲਗਭਗ ਬਾਈ ਆਪਾਂ 27-2800 ਮੀਟਰ ਦੀ ਉਚਾਈ ਤੇ ਆ ਗਏ ਆ ਇਸ ਟਾਈਮ, ਤੇ ਹਜੇ ਹੋਰ ਵੀ ਉੱਪਰ ਜਾਣਾ, ਤੇ ਕੱਲ ਨੂੰ ਤਾਂ ਇਸ ਤੋਂ ਵੀ ਉੱਪਰ ਜਾਣਾਗਾ। ਤੇ ਪਾਣੀ ਦੀ ਗੱਲ ਕਰਦੇ ਸੀ ਬਾਈ, ਅਜੇ ਇੰਨੀ ਉਚਾਈ ਤੋਂ ਆਉਂਦਾ ਤਾਂ ਹੀ ਤਾਂ ਇੰਨੀ ਸਪੀਡ ਨਾਲ ਮੈਂ ਕਿਹਾ ਪਿੰਡਾਂ ਦੇ ਮੋਘਿਆਂ ਤਾਈਂ ਪਹੁੰਚਦਾ ਗਾ। ਤੇ ਫੇਰ ਹੀ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ, ਉਹ ਗਾਣੇ ਚੱਲਦੇ ਹੈਗੇ। ਤੇ ਬਾਬਾ ਭਲੀ ਕਰੇ, ਜਲਦੀ ਯਾਤਰਾ ਸਫਲ ਕਰਦੇ ਆ। ਟਾਈਮ ਹੋ ਗਿਆ ਬਾਈ 4:15 ਦਾ, ਤੇ ਸਫ਼ਰ ਰਹਿ ਗਿਆ 1.5 ਕਿਲੋਮੀਟਰ ਦਾ। ਤੇ ਆਪਣੇ ਮਿੱਤਰ ਬੇਲੀ ਆੜੀ ਆ ਬੈਠੇ ਨੇ, ਰੈਸਟ ਕਰੀ ਜਾਂਦੇ ਨੇ। ਤੇ ਇਦਾਂ ਦੇ ਸਫ਼ਰ 'ਚ ਬਾਈ ਜ਼ਿਆਦਾ ਟਾਈਮ ਬੈਠ ਹੀ ਵੀ ਨਹੀਂ ਸਕਦੇ। 4-5 ਮਿੰਟ ਤੋਂ ਵੱਧ ਜਦੋਂ ਬੈਠ ਜਾਂਦੇ ਆ ਨਾ, ਤਾਂ ਸਰਕਲ ਜਾਂ ਫੇਰ ਘਟ ਜਾਂਦਾ ਗਾ ਤੇ ਸਰੀਰ ਠੰਡਾ ਹੋ ਜਾਂਦਾ, ਠੰਡ ਲੱਗਣ ਲੱਗ ਜਾਂਦੀ। ਜਦੋਂ ਦੁਬਾਰਾ ਤੁਰਦੇ ਆ ਫਿਰ ਲੱਤਾਂ ਦੁਖਦੀਆਂ। ਕਿਉਂ ਬਾਈ?
ਨੀਂਦ ਵੀ ਆਉਣ ਲੱਗ ਜਾਂਦੀ ਆ।
ਨੀਂਦ ਵੀ ਆਉਣ ਲੱਗ ਜਾਂਦੀ, ਹਾਂ, ਥਕਾਵਟ ਵੀ ਹੋ ਗਈ ਹੁਣ ਕਾਫੀ।
ਜੇ ਮੈਨੂੰ ਆਈ ਜਾਂਦੀ ਆ।
ਲਗਭਗ 3000 ਮੀਟਰ ਦੀ ਉਚਾਈ ਤੇ ਇਸ ਵਕਤ ਆਪਾਂ ਹੈਗੇ ਆਂਗੇ।
ਠੀਕ ਆ।
ਕੀ ਹਾਲ ਆ ਜੀ?
ਬਹੁਤ ਵਧੀਆ।
ਕੀ ਨਾਂ ਗਾ?
ਜੀ, ਹਰਸੀਰਤ ਸਿੰਘ।
ਕੀ ਨਾਂ ਗਾ?
ਹਰਸੀਰਤ ਸਿੰਘ।
ਹਰਸੀਰਤ ਸਿੰਘ। ਤੇ ਪਿੰਡ ਕਿਹੜਾ ਗਾ? ਪਿੰਡ ਸ਼ਹਿਰ?
ਸ਼ਹਿਰ ਲਖਨਊ।
ਲਖਨਊ ਤੋਂ। ਕਿਹੜੀ ਕਲਾਸ ਚ ਪੜ੍ਹਦਾ ਗਾ?
ਫਿਫਥ।
ਫਿਫਥ, ਪੰਜਵੀਂ ਚ।
ਪੰਜਵੀਂ।
ਤੇ ਥੱਕ ਗਿਆ?
हाँ, नहीं, पुल जब तक पुल तक आया था तो मैं ही सबसे आगे चल रहा था।
ਹਾਂ ਹਾਂ, ਨਾਲ ਹੀ ਆਇਆ ਸਾਡੇ, ਅਸੀਂ ਦੇਖਦੇ ਹੋਣੇ ਆਗੇ। ਬਹੁਤ ਉਚਾਈ ਤੇ ਆ ਗਿਆ ਬੱਚਾ ਗਾ ਨਾ ਵੀਰੇ, ਫਿਰ ਵੀ ਬਹੁਤ ਉੱਪਰ ਹੀ ਆ ਗਏ, ਬਸ ਅੱਧਾ ਕਿਲੋਮੀਟਰ ਰਹਿ ਗਿਆ। ਠੀਕ ਆ।
ਇਹ ਪਿੰਡ ਆ ਗਿਆ ਜੀ ਘਾਂਗਰੀਆ। ਸਾਹਮਣੇ ਘਾਂਗਰੀਏ ਪਿੰਡ ਦੇ ਘਰ ਆ ਗਏ ਤੇ ਇੱਧਰ ਆਰਮੀ ਵਾਲੇ ਜਵਾਨਾਂ ਦੇ ਟੈਂਟ ਲੱਗੇ ਹੋਏ ਆ ਤੇ ਆਰਮੀ ਵਾਲੇ ਜਵਾਨਾਂ ਦੇ ਟੈਂਟਾਂ ਦੇ ਸਾਹਮਣੇ ਹੈਲੀਪੈਡ ਦੋ ਬਣੇ ਹੋਏ ਹੈਗੇ, ਜਿਹੜਾ ਗੋਬਿੰਦ ਘਾਟ ਤੋਂ ਉੱਡ ਕੇ ਤੇ ਗੋਬਿੰਦ ਧਾਮ ਤੱਕ ਇੱਥੋਂ ਤੱਕ ਆਉਂਦੇ ਆ। ਜੇ ਕਿਸੇ ਨੂੰ ਐਮਰਜੈਂਸੀ ਹੋਈ ਤਾਂ ਲੈ ਕੇ ਜਾਂਦੇ ਹੈਗੇ ਹਨਾ। 6 ਕੁ ਸਵਾਰੀਆਂ ਲੈ ਕੇ ਆਉਂਦੇ ਹੈਗੇ ਤੇ 3000 ਰੁਪਈਆ ਇੱਕ ਪਰ ਬੰਦੇ ਦੀ ਟਿਕਟ ਲੈਂਦੇ ਹੈਗੇ। ਤੇ ਅੱਗੇ ਗੁਰਦੁਆਰਾ ਸਾਹਿਬ ਆਪਾਂ ਨੂੰ ਥੋੜ੍ਹਾ ਟਾਈਮ ਹੋਰ ਲੱਗੂਗਾ, ਪਹੁੰਚ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਛੋਟਾ ਜਿਹਾ ਬਾਜ਼ਾਰ ਆ ਪਿੰਡ ਘਾਂਗਰੀਆ ਦਾ ਬਾਈ, ਤੇ ਜਿੱਥੇ ਤੁਹਾਨੂੰ ਰਹਿਣ ਲਈ ਹੋਟਲ, ਰੂਮ ਹਨਾ, ਕਮਰੇ ਤੇ ਖਾਣ ਪੀਣ ਲਈ ਸਾਰੀਆਂ ਸਹੂਲਤਾਂ। ਮਗਰ ਮੈਗੀ, ਪੀਜ਼ਾ ਖਾ ਲਓ, ਕੁਛ ਵੀ ਖਾ ਲਓ, ਇੰਨੀ ਉਚਾਈ ਤੇ ਘੱਟੋ ਘੱਟ 3300-3400 ਮੀਟਰ ਦੀ ਉਚਾਈ ਤੇ ਸਭ ਕੁਛ ਮਿਲੂਗਾ। ਤੇ ਸਾਹਮਣੇ ਬਰਫ਼ ਦੇ ਗਲੇਸ਼ੀਅਰ ਹੈਗੇ, ਉਹ ਉੱਪਰ ਦੀ ਤੁਸੀਂ ਦਿਖਾਵਾਂ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ। ਕੱਲ੍ਹ ਨੂੰ ਸੰਗਤਾਂ ਬਈ ਉਧਰ ਨੂੰ ਚਾਲੇ ਪਾਉਣਗੀਆਂ। ਜਦੋਂ ਬਾਈ ਸ਼ਹਿਰ 'ਚ ਵੜੇ ਸੀਗਾ ਤਾਂ ਐਂ ਲੱਗਿਆ ਵੀ ਇੱਕ ਹੀ ਪਿੱਦੀ ਜੀ ਗਲੀ, ਇੱਕ ਹੀ ਛੋਟਾ ਜਿਹਾ ਸ਼ਹਿਰ ਹੈਗਾ, ਕਿਉਂਕਿ ਜਿਹੜੇ ਮਗਰਲੇ ਪਿੰਡ ਆਏ ਸੀ ਉਹ ਵੀ ਛੋਟੇ ਛੋਟੇ ਸੀਗੇ। ਤੇ ਪਰ ਫਿਲਹਾਲ ਇਹ ਸ਼ਹਿਰ ਕਾਫੀ ਵੱਡਾ ਹੈਗਾ ਤੇ ਕਾਫੀ ਰੈਸਟੋਰੈਂਟ ਆ ਗਏ ਪੂਰੇ ਵਧੀਆ, ਜੋ ਵੀ ਤੁਸੀਂ ਖਾਣਾ ਚਾਹੋਗੇ ਨਾ ਉਹ ਤੁਹਾਨੂੰ ਮਿਲੂਗਾ ਤੇ ਜਿੱਦਾਂ ਦਾ ਵੀ ਕਮਰਾ ਤੁਸੀਂ ਚਾਹੋਗੇ ਉੱਦਾਂ ਦਾ ਕਮਰਾ ਮਿਲੂਗਾ। ਪਰ ਗੁਰਦੁਆਰਾ ਸਾਹਿਬ 'ਚ ਬਹੁਤ ਵਧੀਆ ਪ੍ਰਬੰਧ ਆ ਰਹਿਣ ਲਈ ਤੇ ਸਾਹਮਣੇ ਗੁਰੂ ਘਰ ਆ ਗਿਆ। ਵਾਹਿਗੁਰੂ। ਟਾਈਮ 5:10 ਜੀ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਧਾਮ। ਵਾਹਿਗੁਰੂ। ਪਹੁੰਚ ਗਏ ਜੀ ਤੇ ਇੱਕ ਫੋਟੋ ਕਰਵਾ ਲਈਏ ਗੁਰਦੁਆਰਾ ਸਾਹਿਬ ਦੇ ਅੱਗੇ। ਲਓ ਜੀ, ਵਾਹਿਗੁਰੂ, ਧੰਨਵਾਦ। ਵਾਹਿਗੁਰੂ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਧਾਮ। ਆ ਦਫ਼ਤਰ ਆ ਗਿਆ ਜੀ। ਦਫ਼ਤਰ ਦੇ ਨਾਲ ਹੀ ਡਿਸਪੈਂਸਰੀ ਦਾ ਟਾਈਮ ਲਿਖਿਆ ਹੈਗਾ 4:30 ਸਵੇਰ ਤੋਂ 8 ਵਜੇ ਤੱਕ ਤੇ 1:30 ਤੋਂ 10 ਵਜੇ ਤੱਕ। ਰਾਤ ਲਈ ਰੁਕਣ ਲਈ ਬਈ ਇੱਥੇ ਰਜਿਸਟ੍ਰੇਸ਼ਨ ਕਰਾਉਣਾ ਪੈਂਦਾ, ਮਤਲਬ ਆਧਾਰ ਕਾਰਡ ਜੋ ਵੀ ਆਣਾ ਦੇਣਾ ਪੈਂਦਾ ਹੋਊਗਾ ਤੇ ਚਾਹੇ ਕਮਰਾ ਮਿਲ ਜੇ ਤੇ ਚਾਹੇ ਹਾਲ ਮਿਲ ਜੇ। ਸੰਗਤਾਂ ਬੈਠੀਆਂ ਵੇਟ ਕਰੀ ਜਾਂਦੀਆਂ। ਗੋਬਿੰਦ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਧਾਮ। ਹਾਲ ਹੀ ਮਿਲ ਗਿਆ ਜੀ ਰਹਿਣ ਲਈ ਤੇ ਹਾਲ ਦਾ ਜਿਹੜਾ ਨਾਂ ਹੈਗਾ ਯੂਕੇ ਬਿਲਡਿੰਗ। ਯੂਕੇ ਬਿਲਡਿੰਗ ਦੇ ਨਾਂ ਤੇ ਹਾਲ ਹੈਗਾ, ਜਿੱਥੇ ਅੱਜ ਦੀ ਰਾਤ ਆਪਾਂ ਕੱਟਾਂਗੇ ਤੇ ਸਵੇਰੇ 4 ਵਜੇ ਬਈ ਆਪਾਂ ਅੱਗੇ ਵੱਲ ਸਫ਼ਰ ਜਾਰੀ ਕਰਾਂਗੇ ਵਾਹਿਗੁਰੂ ਦੇ ਘਰ ਵੱਲ।
ਥੋੜੇ ਚਾਹ ਸਹੀ ਹੈ ਯਾਰ।
ਟਾਈਮ ਬਾਈ 7:15 ਹੋ ਗਏ ਤੇ ਮੈਂ ਤੇ ਬਰਾੜ ਬਾਈ ਵਾਈਫਾਈ ਭਾਲਦੇ ਫਿਰਦੇ ਆਂਗੇ ਬਹੁਤ ਟਾਈਮ ਦੇ ਵੀ ਵੀਡੀਓ ਅਪਲੋਡ ਹੋ ਜੇ, ਪਰ ਕੱਲ ਦਾ ਸਾਡਾ ਕੋਈ ਸਿਸਟਮ ਨਹੀਂ ਬਣਿਆ ਵੀਡੀਓ ਅਪਲੋਡ ਹੋਣ ਦਾ।
ਹਾਂ,
ਤੇ ਠੰਡ ਬਾਈ ਇੰਨੀ ਜ਼ਿਆਦਾ ਹੋ ਗਈ, ਮੇਰੇ ਕੱਪੜੇ ਕੁਪੜੇ ਵੀ ਉੱਥੇ ਪਏ, ਹੱਥ ਸੁੰਨ ਹੋਈ ਜਾਂਦੇ ਆ, ਲੂ ਬੰਦਾ ਮਾਈਨਸ ਡਿਗਰੀ ਟੈਂਪਰੇਚਰ ਹੋਇਆ ਪਿਆਗਾ।
ਲੂੰ ਕੰਡਾ ਖੜਾ ਹੋ ਜਾਂਦਾ। ਹਾਂ,
ਤੇ ਚੱਲੀਏ ਬਰਾੜ ਬਾਈ ਹੁਣ ਆਪਾਂ।
ਤੇ ਚਲੋ ਚਲੋ ਅੱਗੇ। ਤੇ ਸਾਰੇ ਬਾਜ਼ਾਰ 'ਚ ਗੇੜਾ ਦੇ ਲਿਆ ਭਾਈ ਨੌਜਵਾਨਾਂ ਨੇ, ਤੇ ਸਾਰੇ ਪਿੱਛੋਂ ਸਾਰੇ ਹਰੇਕ ਦੁਕਾਨ ਤੋਂ ਨਿਰਾਸ਼ਾ ਲੈ ਕੇ ਮੁੜੇਗੇ, ਕਿਉਂਕਿ ਇੱਥੇ ਵਾਈਫਾਈ ਦਾ ਨਾਮੋ ਨਿਸ਼ਾਨ ਨਹੀਂ। ਤੇ ਜਿਹੜਾ ਇੱਕ ਟਾਵਰ ਹੈਗਾ ਉਹ ਵੀ ਛੋਟਾ ਆ, ਤੇ ਉਹ ਤੇ ਲੋਡ ਬਾਹਲਾ ਪੈ ਗਿਆ, ਉਹ ਕੰਮ ਨਹੀਂ ਕਰਦਾ ਜਨਤਾ ਦੇ ਹਿਸਾਬ ਨਾਲ। ਹੁਣ ਕੱਲੀ ਈ ਆ ਰਹੀ ਆ ਕਿ ਜਿਹੜੇ ਤੁਸੀਂ ਮੈਸੇਜ ਭੇਜਣਾ ਭਾਈ, ਉਹ ਵੀ 2-4 ਮਿੰਟਾਂ ਬਾਅਦ ਡਿਲੀਵਰ ਹੁੰਦਾ।
ਹੋਰ WhatsApp ਤੇ ਮੈਸੇਜ ਆਈ ਜਾਂਦੇ ਹੈਗੇ, ਬਾਈ ਬਲੌਗ ਕਿਉਂ ਨਹੀਂ ਆਇਆ? ਕੀ ਦੱਸੀਏ, ਫਸੇ ਬੈਠੇ ਹੈਗੇ, ਰਾਤ ਨੂੰ ਤਾਂ ਨੀਂਦ ਨਹੀਂ ਆਉਂਦੀ।
ਹਾਂ, ਚੱਲ ਰੱਬ ਸੁੱਖ ਰੱਖੇ ਤਾਂ ਹਾਂ ਵਧੀਆ ਨੈਟਵਰਕ ਮਿਲ ਜੇ ਉੱਥੇ, ਧੜਾ ਧੜ ਕਰ ਦਾਂਗੇ ਅਪਲੋਡ।
ਇਹ ਪਾਉਣੇ ਜਲਦੀ ਵੀਡੀਓ।
ਠੀਕ ਹੈ ਬਾਈ ਜੀ।